ਜਕਾਰਾ ਲਾ ਦੀਏ,
ਜਕਾਰਾ ਹੀ ਲਾ ਦੇ, ਤੂੰ ਹੀ ਲਾ ਦੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚਲੋ।
ਰੇਸ਼ਮੀ ਪਾ ਕੇ ਧੂੜ ਪੱਟੀ ਮੱਲਣਾ ਨੇ, ਰੇਸ਼ਮੀ ਪਾ ਕੇ ਧੂੜ ਪੱਟੀ ਮੱਲਣਾ ਨੇ, ਰੇਸ਼ਮੀ ਪਾ ਕੇ ਧੂੜ ਪੱਟੀ ਮੱਲਣਾ ਨੇ।
ਨਹੀਂ ਸਾਡਾ ਚੰਨ ਵਰ।
ਕਰ ਲੈ, ਕਰ ਲੈ, ਮੁੱਛ ਖੜੀ ਕਰ ਲੈ ਸੌਰਵ। ਅੱਜ ਅੱਜ ਹੀ ਮੌਕਾ ਹੈ ਮੁੱਛ ਖੜੀ ਕਰਨ ਦਾ, ਸੋ ਨੀਚੇ ਰਹਿਣੀਆਂ ਨੇ।
ਹਾਏ,
ਨਹੀਂ ਨਹੀਂ, ਹੋਰ ਹੋਰ ਕੀ।
ਐਡੀ ਵੀ ਨਹੀਂ ਗੱਲ ਹੈ।
ਨਹੀਂ, ਮੇਰੇ ਦਿਖ ਨਹੀਂ ਰਹੀ ਮੁੱਛਾਂ।
ਲੈ, ਕਹਿੰਦੇ ਮੇਰੀ ਮੁੱਛਾਂ ਥੱਲੇ ਨਹੀਂ ਦਿਖ ਰਹੀਆਂ।
ਛੇ ਵਜੇ ਦਾ ਕਿਹਾ ਸੀ, ਦੇਖ ਲਓ ਬਾਬਾ ਜੀ। ਨਹੀਂ ਨਹੀਂ, ਹੈਗੇ ਹੈ ਭਾਜੀ।
ਹਾਂ, ਛੇ ਵਜੇ ਦਾ ਟਾਈਮ, ਸਾਢੇ ਸੱਤ ਹੋ ਗਏ, ਸਾਢੇ ਸੱਤ ਹੋ ਗਏ।
ਮੈਂ ਕਿਹਾ ਛੇ ਵਜੇ ਦਾ ਕਿਹਾ ਸੀ, ਟਾਈਮ ਤਾਂ ਦੇਖ ਲਓ, ਲੱਗ ਹੀ ਜਾਂਦਾ ਵਾ।
ਲੱਗ ਹੋ ਜਾਂਦਾ, ਫਿਰ ਵੀ ਆਪਾਂ ਬਹੁਤ ਠੀਕ ਆ।
ਹਾਂ,
ਰਾਜਨ ਦੇ ਵਿਆਹ ਤੇ ਦੇਖ ਲੈ ਕੀ ਹੋਇਆ ਸੀ।
ਹੋਰ ਕੀ। ਪਰ ਆਪਾਂ ਵੈਸੇ ਕਿੰਨੇ ਵਜੇ ਟਾਈਮ ਆ, ਮੈਂ ਲਾ ਲਓ
ਇਹਦਾ
ਸਹੀ ਆ ਆਪਾਂ ਫਿਰ ਵੀ।
ਸਾਢੇ ਸੱਤ।
ਸੌਰਵ ਗਲਾ ਬਿਠਾ ਲੈ, ਦੇਖ ਤੇਰੇ ਵਿਆਹ ਦੇ ਚਾਅ ਨੇ।
ਔਰ ਗਲਾ ਹੀ ਬੈਠ ਜਾਂਦਾ ਮੇਰਾ ਤਾਂ।
ਮੇਰਾ ਵੀ ਇੱਥੇ ਸੇਮ ਜੀ, ਸੇਮ ਸੇਮ ਹੀ ਹੋ ਜਾਂਦਾ ਏਦਾਂ ਸਾਡਾ ਤਾਂ।
ਇਹਦਾ ਵੀ ਸਾਡੇ ਸਾਰੇ ਟੱਬਰ ਸਾਰੇ ਸਾਰੇ ਟੱਬਰ ਦਾ ਹੀ ਹੋ ਜਾਂਦਾ।
ਭੈਣ ਭਰਾਵਾਂ ਨਾ ਅਸੀਂ, ਤਾਂ ਕਰਕੇ ਫਿਰ ਹੋ ਹੀ ਜਾਂਦਾ ਜੀ।
ਇੱਧਰ ਦੇਖ
ਅੱਛਾ, ਕਰਨਵੀਰ ਚਲਾਊ ਗੱਡੀ ਹੁਣ।
ਹਾਂਜੀ ਹਾਂਜੀ।
ਕਾਟੋ, ਇੱਧਰ ਦੇਖ, ਇੱਕ ਫੋਟੋ ਖਿੱਚ ਲੈ ਨਾਲ ਹੀ।
ਆਏ ਟਿੱਕਾ ਮੇਰਾ।
ਠੀਕ ਹੈ। ਆ ਸਰਵਾਲੇ ਨੂੰ ਮਿਲੋ ਜੀ, ਆ ਸਰਵਾਲਾ ਛੋਟਾ ਜਿਹਾ।
ਆ ਛੋਟਾ ਜਿਹਾ ਸਰਵਾਲਾ ਹੈ।
ਕਹਿੰਦਾ ਮੈਂ ਵੀ ਵਲੌਗ 'ਚ ਆਵਾਂਗਾ।
ਉਹਨਾਂ ਨੂੰ ਦੇਖ ਲਾ, ਲੜ ਝਿੜ ਕੇ ਬੈ- ਲੜ ਭਿੜ ਕੇ ਬੈਠੇ ਤੇ ਕਹਿੰਦੇ
ਹੈਂ ਦੀਦੀ, ਦੀਦੀ ਕਹਿੰਦਾ ਮੈਂ ਵੀ ਵਲੌਗ 'ਚ ਆਵਾਂਗਾ, ਕਹਿੰਦਾ ਆ, ਕਹਿੰਦਾ ਕਹਿੰਦਾ ਮੈਂ ਵੀ ਵਲੌਗ 'ਚ ਆਵਾਂਗਾ।
ਕੌਣ ਕਹਿੰਦਾ?
ਇਹਨੂੰ ਮੈਂ ਦੱਸਿਆ ਨਾ, ਮੈਂ ਇਹਨੂੰ ਦੱਸਿਆ ਵਾ ਵਲੌਗ ਦਾ ਕਿ ਮੈਂ ਕਿਹਾ ਭਾਜੀ ਵਲੌਗ ਬਣਾਉਂਦੇ, ਕਹਿੰਦਾ ਮੈਂ ਵੀ ਵਲੌਗ 'ਚ ਆਣਾ ਵਾ, ਕਹਿੰਦਾ ਭਾਜੀ ਨੂੰ ਕਹੂੰਗਾ ਦੇਖੀ ਮੈਂ।
ਟਿੰਗਣੇ ਮਿੰਗਣੇ ਕਹਿੰਦੇ ਅਸੀਂ ਜਾਣਾ ਆਹ ਮੁੰਡੇ ਵਾਲੀ ਪ੍ਰਾਹੁਣੇ ਵਾਲੀ ਗੱਡੀ 'ਚ ਜਾਣਾ,
ਚਲੋ ਚਲੋ
ਹੁਣ ਕੀ ਕਰੀਏ, ਕਰਨਾ ਪੈਂਦਾ ਵਾ।
ਵਿਆਹ ਵਾਲੇ ਮੁੰਡੇ ਵਾਲੀ ਗੱਡੀ 'ਚ ਜਾਣਾ।
ਚੱਲੀਏ, ਠੀਕ ਆ ਭਾਈ, ਠੀਕ ਆ, ਆ
ਚਲੋ ਚਲੋ, ਤੁਹਾਡੇ ਪਿੱਛੇ ਪਿੱਛੇ ਲਾਉਣੇ ਆ ਜਾਓ। ਚਲੋ
ਮਿਲਦੇ ਆ
ਜਾਓ ਫਿਰ,
ਚਲੋ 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 ਚਲੋ,
ਉੱਥੇ ਜਾ ਕੇ।
ਆ ਜਾਓ, ਆ ਜਾਓ।
ਚੱਕੋ ਬਈ ਗੱਡੀ।
ਖਰਾਬ ਕਰਤੀ ਉਹਦੀ।
ਚੱਲ ਚੱਲ ਚੱਲ। ਓਏ ਦੇਖੀ ਗੌਰਵ, ਰੈਡੀ ਹੈ?
ਰੈਡੀ ਰੈਡੀ।
Okay report.
ਔਰ ਫਿਰ ਆ ਮੁੰਡੇ ਦਾ ਵਿਆਹ ਵਾਲੇ ਮੁੰਡੇ ਦਾ ਵੱਡਾ ਭਰਾ, ਮੁੰਡੇ ਦਾ ਵਿਆਹ,
ਨਹੀਂ, ਇਹਦੇ ਮੁੰਡੇ ਦਾ ਵਿਆਹ ਆ, ਸਾਡੇ ਮੁੰਡੇ ਦਾ ਵਿਆਹ।
ਇੱਕ ਇੱਕ ਵਿਆਹ ਕਰਾ ਕੇ ਥੱਕ ਗਏ।
ਗੌਰਵ, ਕਿੰਨੇ ਵਜੇ ਤੁਰਨਾ ਸੀ ਆਪਾਂ?
ਆਪਾਂ ਛੇ ਵਜੇ ਤੁਰਨਾ ਸੀਗਾ ਤੇ
ਛੇ ਵਜੇ
ਸਾਢੇ ਸੱਤ ਹੋ ਗਏ।
ਹੁਣ ਸੁੱਖ ਨਾਲ ਸਾਢੇ ਸੱਤ ਹੋ ਗਏ ਆ ਪੂਰੇ। ਹਾਲੇ ਵੀ ਬੰਦੇ ਆ ਰਹੇ ਪਏ ਮੋਟਰਸਾਈਕਲਾਂ ਤੇ ਚੜ ਚੜ ਕੇ, ਜਿਹੜੇ ਅੱਧੇ ਕੁ ਰਹਿ ਗਏ ਆ।
ਆ ਟਾਕੀ ਲਾਓ ਯਾਰ, ਆ ਟਾਕੀ ਨੀ ਲਾਈ।
ਉਹ ਤਾਂ ਕੋਲ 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 ਇੱਕ ਬੰਦੇ ਆ ਰਹੇ ਮੋਟਰਸਾਈਕਲ ਖੜਾ ਕੇ।
ਆ ਜਾਓ ਆ ਜਾਓ, ਤੁਹਾਡੀ ਵੇਟ ਕਰ ਰਹੇ ਆ।
ਭੱਜੇ ਫਿਰਦੇ ਨੇ, ਸਭ ਭੱਜੇ ਫਿਰਦੇ ਨੇ।
ਚਲੋ ਹੁਣ ਨਿਕਲਦੇ ਆ ਯਾਰ, ਫਿਰ ਰਸਤੇ 'ਚ ਜੇ ਕੁਝ ਇੰਟਰਸਟਿੰਗ ਹੋਇਆ ਫਿਰ ਬਣਾਵਾਂਗੇ ਵਲੌਗ, ਠੀਕ ਹੈ?
ਤੇਰੀ ਗੱਡੀ
ਉਹ ਜਾਂਦੀ ਹੈ ਜੀ ਬੱਸ ਤੇ ਆਪਾਂ ਉਹਦੇ ਪਿੱਛੇ ਪਿੱਛੇ।
ਬਾਕੀ ਗੱਡੀਆਂ ਪਿੱਛੇ ਨੇ।
ਇਹ ਜਾਂਦੇ ਅਸੀਂ
ਬੱਸ ਦੇ ਪਿੱਛੇ ਕਿਉਂ ਜਾ ਰਹੇ ਹਾਂ ਅਸੀਂ? ਕਿਉਂਕਿ ਆਪਣੇ ਸੱਤਰ ਅੱਸੀ ਪਰਸੈਂਟ ਬੱਸ 'ਚ ਨੇ, ਠੀਕ ਹੈ? ਬਾਕੀ ਗੱਡੀਆਂ ਪਿੱਛੇ ਆ ਰਹੀਆਂ ਨੇ। ਗੌਰਵ ਪਿੱਛੇ ਆ ਰਿਹਾ ਹੈ ਨਾ,
ਸਾਰੇ ਪਿੱਛੇ ਗੱਡੀਆਂ।
ਤੇ ਵਿਆਹ ਵਾਲੀ ਗੱਡੀ ਅੱਗੇ ਹੈ ਕਿ ਪਿੱਛੇ ਆ ਉਹ ਵੀ?
ਹੂੰ, ਵਿਆਹ ਵਿਆਹ ਵਾਲੀ ਤਾਂ ਅੱਗੇ ਆ।
ਵਿਆਹ ਵਾਲੀ ਅੱਗੇ ਆ।
ਤੇ ਮੁੰਦਰੀ ਦਾ ਰੱਖ ਲਓ।
ਆ ਰਾਜਨ, ਉਹ ਸ਼ੈਲੀ, ਮੰਮੀ ਤੇ ਪ੍ਰੀਤ
ਮੈਂ ਨਹੀਂ ਆ ਰਿਹਾ।
ਆ ਰਹੇ ਆ। ਉਹ ਵਾਈਡ ਐਂਗਲ ਆ। ਕਿਵੇਂ ਆ? ਠੀਕ ਆ?
ਸਹੀ ਆ।
ਹਾਊਸ ਦਾ ਜੋਸ਼?
ਸ਼ਾ ਸ਼ਾ
ਸ਼ਾਨ ਸ਼ਾਨੀ ਹਾਈ ਸਰ। ਕੋਈ ਨਹੀਂ, ਫਿਲਹਾਲ ਹਾਈ ਹੈ, ਲੋ ਹੋ ਜਾਏਗਾ ਰਸਤੇ 'ਚ। ਕੀ ਚੱਕਰ ਹੈ? ਦੂਰ ਦੀ ਬਾਟ ਆ। ਮੈਨੂੰ ਲੱਗਦਾ ਸੋ ਜੂਗੀ ਪ੍ਰੀਤ।
ਨਾ, ਇੰਨੀ ਵੀ ਨਹੀਂ।
ਨਹੀਂ ਸੌਂਦੀ?
ਮੈਂ ਆਪਣੇ ਲੈਂਸ ਕਿੱਥੇ, ਆਪਣੇ ਐਨਕ ਇਹਦੇ ਚ ਪਾਈ ਹੈ ਨਾ, ਇਹ ਬਾਕਸ ਨਹੀਂ ਕਰਾਂਗੇ ਨਹੀਂ ਇਹਦੇ
ਮਨਾਲੀ ਜਿੰਨਾ ਰਸਤਾ ਹੈ। ਮਨਾਲੀ ਮਨਾਲੀ ਜਾਂਦੇ ਸੋ ਜਾਂਦੀ ਹੈ ਇਹ।
ਸੋ ਜਾਂਦੀ ਹੈ।
ਚ।
ਹਾਂ,
ਅੱਛਾ ਜੀ।
ਲਿਓ ਮੈਂ ਫੜ ਲਵਾਂ।
ਚਾਹੇ ਉਰੇ ਹੋਵੇ ਚਾਹੇ ਪਿਛਲੀ ਸੀਟ ਤੇ ਹੋਵੇ, ਕੋਈ ਇਸ਼ੂ ਨਹੀਂ। ਨਾਲ ਦੀ ਨਾਲ ਹੀ ਐਂ ਇੱਕ ਸਿਰ ਸਿੱਟ ਲੈਂਦੀ ਹੈ ਤਾਂ। ਚਲੋ ਹੁਣ ਆਪਾਂ
ਮੰਮੀ ਡਰੈਸ ਬਹੁਤ ਸੋਹਣੀ ਹੈ।
ਅੱਗੇ ਉਹ ਦਿਖਾਉਂਦੇ
ਹਾਈਵੇ ਹਾਈਵੇ ਚੜ੍ਹ ਜੀਏ ਇੱਕ ਵਾਰੀ।
ਉਹ ਆ ਪਲਾਜ਼ੋ ਵਧੀਆ, ਲੰਬਾ ਥੋੜੀ ਪਲਾਜ਼ੋ ਆ।
ਆਪਾਂ ਜਾ ਰਹੇ ਨਹਿਰੋਂ ਨਹਿਰ, ਇਹ ਦੋਰਾਹੇ ਨਿਕਲੂ ਜਾ ਕੇ ਸੜਕ ਇਹ।
ਮੈਨੂੰ ਵੀ ਇਦਾਂ ਦਾ ਕੁਝ ਪਾਉਣਾ ਚਾਹੀਦਾ ਤੂੰ ਤਾਂ ਪਤਾ ਆਪਾਂ ਕਾਹ ਤੋਂ
ਇਹ ਨਹਿਰੋਂ ਨਹਿਰ ਆ ਭਾਈ, ਇਹ ਸਿੱਧਾ ਦੋਰਾਹਾ ਨਿਕਲੂਗਾ ਹੁਣ।
ਆਪਾਂ ਨਹਿਰੋਂ ਨਹਿਰ ਜਾ ਰਹੇ ਹਾਂ, ਦੋਰਾਹੇ ਨਿਕਲੂਗੀ ਜਾ ਕੇ, ਠੀਕ ਹੈ?
ਹੈ ਬਹੁਤ ਲੰਬਾ ਰਸਤਾ।
ਲੰਬਾ ਰਸਤਾ ਉਹ ਸਿੱਧਾ ਸਿੱਧਾ ਹੀ ਹੈ, ਟ੍ਰੈਫਿਕ ਨਾ ਮਿਲੇ ਬਸ, ਫਿਰ ਤਾਂ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਬਸ ਸਿੱਧਾ ਹੀ। ਇੱਥੇ ਹੋਏਗੀ ਨਹੀਂ, ਟ੍ਰੈਫਿਕ ਨਹੀਂ ਹੋਏਗੀ।
ਪਹਿਲੀ ਵਾਰੀ ਉੱਧਰ ਖਾਨਦਾਨ ਚ ਕਿਸੇ ਨੂੰ ਕੱਪੜੇ ਪਸੰਦ ਆਏ ਨੇ।
ਬਸ ਠੀਕ ਆ। ਕੋਈ ਨਿਕਲੇ, ਸਾਡਾ ਪਲਾਨ ਸੀ ਛੇ ਵਜੇ ਨਿਕਲਣ ਦਾ, ਪਰ ਹੁਣ ਪੌਣੇ ਅੱਠ ਹੋ ਗਏ। ਸੋ ਕੋਈ ਨਾ, ਮਤਲਬ ਲੁਧਿਆਣੇ ਚੋਂ ਨਿਕਲ ਗਏ ਅੱਠ ਵਜੇ, ਅੱਠ ਵਜੇ ਤੋਂ ਪਹਿਲਾਂ ਪਹਿਲਾਂ, ਕਿਉਂਕਿ ਅੱਠ ਵਜੇ ਟ੍ਰੈਫਿਕ ਹੋ ਜਾਂਦੀ ਆ, ਆਫਿਸ ਟਾਈਮ ਹੋ ਜਾਂਦਾ ਨਾ, ਉਹਦੇ ਕਰਕੇ ਬਹੁਤ ਟ੍ਰੈਫਿਕ ਹੋ ਜਾਂਦੀ ਆ।
ਹੂੰ
ਚਲੋ ਹੁਣ ਉਰੋਂ ਨਿਕਲ ਕੇ ਫੇਰ ਮਿਲਦੇ ਆ, ਠੀਕ ਆ? ਹੁਣ ਖੰਨੇ ਦੇ ਨੇੜੇ ਤੇੜੇ ਪਹੁੰਚ ਕੇ ਵਲੌਗ ਬਣਾਵਾਂਗੇ।
ਹੂੰ ਦੋਰਾਹਾ
ਬੋਲੀ ਆਹ ਦੇਖ
ਲੋ ਜੀ,
ਨਿਕਲ ਕੇ, ਮੈਂ ਕਿਹਾ ਨਹਿਰ
ਲਓ ਕੀ ਕਰਦੇ ਨੇ,
ਆਹ ਦੇਖੋ ਸਾਡੇ ਵਾਲੇ ਕੀ ਕਰਦੇ ਨੇ।
ਨਿਕਲ ਕੇ ਹਾਈਵੇ ਤੇ ਚੜਨ ਲੱਗੇ ਆ।
ਬੋਤਲਾਂ ਦਿਖਾਉਂਦੇ ਜਾ ਰਹੇ ਨੇ।
ਬੋਤਲ ਦਿਖ ਰਹੀ ਹੈ? ਰਸਤਾ ਖਰਾਬ ਹੈ, ਨਹੀਂ ਦਿਖ ਰਹੀ ਹੋਣੀ ਤੁਹਾਨੂੰ, ਅੱਗੇ ਜਾ ਕੇ ਦਿਖਾਉਣਾ।
ਆ ਜਾ, ਆ ਜਾ,
ਉਹ ਦੇਖੋ, ਦਿਖ ਰਹੀ ਹੈ? ਹਾਂ
ਇਹ ਕਹਿੰਦੇ ਨੇ ਲਵਲੀ ਲਵਲੀ ਤੁਸੀਂ ਵੀ ਲਾ ਲਓ ਆਂਦੇ ਹੋਏ।
ਆ ਜਾ, ਆ ਜਾ, ਕੋਈ ਚੱਕਰ ਨਹੀਂ, ਆਰਾਮ ਨਾਲ ਹੀ
ਆਹਾਂ,
ਭੇਜਦਾ ਪਿਆ, ਭੇਜਦਾ ਪਿਆ।
ਟਲਦੇ ਨੇ ਕਿਤੇ। ਆਹਾਂ,
ਤੂੰ ਵੀ ਕਰਦੇ, ਦੋ ਉਂਗਲਾਂ ਦਿਖਾ ਦੇ।
ਸ਼ੀਸ਼ੇ ਤੋਂ ਬਾਹਰ ਕੱਢ ਕੇ ਬਣਾਉਣਾ ਸੀ। ਰਹਿਣ ਦੇ, ਮਿੱਟੀ ਉੱਡ ਰਹੀ ਹੈ, ਮਿੱਟੀ ਆ।
ਹਾਂਜੀ, ਥੱਕ ਗਿਆ ਕਾਕਾ? ਥੱਕ ਗਿਆ? ਥੱਕ ਗਏ ਯਾਰ, ਸੀਰੀਅਸਲੀ ਥੱਕ ਗਏ, ਥੱਕ ਗਏ
ਥੱਕ ਗਏ ਭਾਜੀ।
ਬਹੁਤ ਬਹੁਤ ਬਹੁਤ। ਪਤਾ ਕੀ ਚੱਕਰ ਆ ਯਾਰ, ਇੱਕ ਸੌ ਅੱਸੀ ਕਿਲੋਮੀਟਰ ਸੀਗਾ ਯਾਰ।
ਇਹ ਗੱਲ ਦੱਸਾਂ, ਇੱਕ ਗੱਲ ਦੱਸਾਂ, ਮਜ਼ਾਕ ਦੀ ਗੱਲ ਨਹੀਂ, ਪਹਿਲੀ ਵਾਰ ਇੰਨਾ ਉਹ ਹੋਇਆ ਨਾ ਜੈਸਾ ਜੀ ਘਬਰਾਉਣ ਲੱਗ ਗਿਆ ਗੱਡੀ 'ਚ ਬਹਿ ਕੇ ਨਾ, ਰਸਤਾ ਨਾ ਮੁੱਕਣ ਤੇ ਆਵੇ।
ਹਾਂ, ਜਿਹੜੇ ਮਲਵਈ ਵਾਲੇ ਹੁੰਦੇ ਨੇ ਨਾ, ਉਹ ਬਾਈ ਵੀ ਕਹਿ ਰਹੇ ਸੀ ਬੈਠੇ ਬੈਠੇ ਥੱਕ ਗਏ ਯਾਰ। ਚਲੋ ਹੁਣ ਆ ਗਏ ਆਪਾਂ, ਅੰਦਰ ਜਾ ਕੇ ਦੇਖਦੇ ਹਾਂ, ਕੁਝ ਖਾਣੇ ਪੀਣੇ, ਥੋੜਾ ਫਰੈਸ਼ ਜਿਹੇ ਹੁੰਨੇ ਆ, ਠੀਕ ਹੈ, ਥਕਾਨ ਦੂਰ ਕਰਦੇ ਆ। ਵਗ ਜਾ, ਵਗ ਜਾ। ਹਾਂਜੀ, ਤੁਸੀਂ ਦੇਖ ਰਹੇ ਹੋ ਨਾ, ਵਿਆਹ ਤੋਂ ਬਾਅਦ ਇੰਨੇ ਢੋਲ ਢਮੱਕੇ ਤੋਂ ਬਾਅਦ ਇੱਕਦਮ ਇੰਨੀ ਸ਼ਾਂਤੀ, ਕਿਉਂਕਿ ਆਪਾਂ ਪਟਿਆਲੇ ਪਹੁੰਚ ਚੁੱਕੇ ਹਾਂ। ਐਂਡ ਪਟਿਆਲੇ ਆਪਾਂ ਪਹੁੰਚ ਤਾਂ ਕਾਫੀ ਦਿਨ ਪਹਿਲਾਂ ਗਏ ਸੀ, ਬਟ ਵਲੌਗ ਆਪਾਂ ਹੁਣ ਬਣਾ ਰਹੇ ਹਾਂ। ਕਿਉਂ? ਕਿਉਂਕਿ <clears throat> ਪ੍ਰੀਤ ਬਿਮਾਰ ਹੋ ਗਈ ਸੀ। ਜਿਵੇਂ ਤੁਹਾਨੂੰ ਪਤਾ ਹੈ, ਹਰ ਵਿਆਹ ਤੋਂ ਬਾਅਦ ਪ੍ਰੀਤ ਨੂੰ ਠੰਡ ਲੱਗ ਜਾਂਦੀ ਹੈ। ਠੰਡ ਲੱਗ ਜਾਂਦੀ, ਨਜ਼ਰ ਲੱਗ ਜਾਂਦੀ ਹੈ, ਉਹ ਅਲੱਗ ਗੱਲ ਆ, ਪਰ ਲੱਗ ਜਾਂਦੀ ਆ। ਸੋ ਬਿਮਾਰ ਹੋ ਗਈ ਉਹ, ਐਂਡ ਹਲਕਾ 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 ਗਲਾ ਮੇਰਾ ਦੁਖ ਰਿਹਾ। ਐਂਡ <clears throat> ਉਸ ਦਿਨ ਆਪਾਂ ਵਲੌਗ ਪੈਲੇਸ ਦੇ ਬਾਹਰੋਂ ਐਂਡ ਕਰਤਾ ਸੀ। ਐਂਡ ਨਹੀਂ ਕਰਿਆ, ਮਤਲਬ ਬਣਾਉਣਾ ਹੀ ਭੁੱਲ ਗਏ। ਕਿਉਂ? ਕਿਉਂਕਿ ਆਪਾਂ ਦੋ ਵਾਰ ਬਰਾਤ ਲੈ ਕੇ ਆਏ ਹਰਿਆਣੇ। ਇੱਕ ਵਾਰ ਤਾਂ ਚਲੋ ਆਪਾਂ ਲੇਟ ਹੋ ਗਏ ਸੀਗੇ ਰਾਜਨ ਦੇ ਵਿਆਹ ਤੇ। ਰਾਜਨ ਦੇ ਵਿਆਹ ਤੇ ਅਸੀਂ ਨਿਕਲੇ ਹੀ ਲੇਟ ਆ, ਉਰੋਂ ਬਾਰਾਂ ਇੱਕ ਵਜੇ ਨਿਕਲੇ ਜਾ ਕੇ, ਤਾਂ ਤਿੰਨ ਵਜੇ ਪਹੁੰਚੇ ਸੀਗੇ ਹਰਿਆਣੇ। ਬਾਰਾਂ ਇੱਕ ਵਜੇ ਨਹੀਂ, ਛੇਤੀ ਨਿਕਲ ਗਏ ਸੀ, ਗਿਆਰਾਂ ਕੁ ਵਜੇ, ਬਾਰਾਂ ਕੁ ਵਜੇ, ਪਰ ਤਿੰਨ ਘੰਟੇ ਪਹੁੰਚਣ ਲੱਗ ਗਏ। ਤਿੰਨ ਤਿੰਨ ਵਜੇ ਪਹੁੰਚੇ, ਲਾਵਾਂ ਫੇਰੇ ਕਰਾਏ, ਥੋੜ੍ਹਾ ਬਹੁਤਾ ਖਾਇਆ ਪੀਆ, ਫਿਰ ਵਾਪਸ ਆ ਗਏ। ਉਹੀ ਕੰਮ ਹੁਣ ਹੋਇਆ, ਪਰ ਹੁਣ ਐਵੇਂ ਹੋਇਆ ਵੀ ਅਸੀਂ ਛੇਤੀ ਪਹੁੰਚ ਗਏ ਸੀਗੇ, ਪਰ ਕੁੜੀ ਵਾਲੇ ਲੇਟ ਸੀਗੇ।
ਕੁੜੀ ਲੇਟ ਆਈ ਹੈ ਵਿਆਹ ਤੋਂ, ਵਿਆਹ ਤੇ ਪੈਲੇਸ 'ਚ, ਐਂਡ ਤਿਆਰ ਹੋਣ 'ਚ ਟਾਈਮ ਲੱਗ ਗਿਆ ਹੁਣ। ਸੋ ਉੱਥੇ ਵਲੌਗ ਬਣਾਉਣਾ ਸੁੱਝਿਆ ਹੀ ਨਹੀਂ, ਕਿਉਂਕਿ ਅਸੀਂ ਪਹਿਲਾਂ ਆ ਗਏ। ਸਾਨੂੰ ਐਂ ਸੀ ਵੀ ਅਸੀਂ ਯਾਰ, ਕਿਉਂਕਿ ਰਾਜਨ ਦੇ ਵਿਆਹ ਤੇ ਆਪਾਂ ਗਏ ਸੀ ਪਟਿਆਲੇ ਤੋਂ, ਹੁਣ ਸੌਰਵ ਦੇ ਵਿਆਹ ਤੇ ਗਏ ਹਾਂ ਅਸੀਂ ਲੁਧਿਆਣੇ ਤੋਂ। ਲੁਧਿਆਣੇ ਦਾ ਵੀ ਸਫ਼ਰ ਅਲੱਗ ਹੈ, ਤਿੰਨ ਘੰਟੇ ਦਾ ਪਟਿਆਲੇ ਤੋਂ। ਰਾਜਪੁਰੇ ਤੋਂ ਲੈ ਕੇ ਲੁਧਿਆਣਾ ਤਿੰਨ ਘੰਟੇ ਦਾ, ਰਾਜਪੁਰ ਤੋਂ ਅੱਗੇ ਵੀ ਤਿੰਨ ਘੰਟੇ ਦਾ, ਛੇ ਪੰਜ ਛੇ ਘੰਟੇ, ਪੰਜ ਘੰਟੇ, ਪੰਜ ਘੰਟੇ ਮੰਨੋ, ਢਾਈ ਢਾਈ ਘੰਟੇ ਮੰਨੋ, ਠੀਕ ਹੈ। ਇੰਨਾ ਲੰਬਾ ਸਫ਼ਰ ਸੀ, ਸੋ ਟੈਨਸ਼ਨ ਹੋ ਗਈ ਵੀ ਹੁਣ ਲੇਟ ਹੋ ਰਹੇ ਹਾਂ। ਐਂਡ ਵਾਪਸੀ ਵੇਲੇ ਤੁਸੀਂ ਮੰਨੋਗੇ, ਗੈਸ ਕਰੋ ਕਿੰਨੇ ਵਜੇ ਪਹੁੰਚੇ ਹੋਵਾਂਗੇ ਅਸੀਂ ਲੁਧਿਆਣੇ ਵਿਆਹ ਵਾਲੇ ਦਿਨ ਬਰਾਤ ਲੈ ਕੇ ਵਾਪਸ। ਗੈਸ ਕਰੋ ਕਮੈਂਟਾਂ 'ਚ। ਹੁਣ ਮੈਨੂੰ ਤੁਹਾਡੇ ਕਮੈਂਟ ਦੇਖ ਨਹੀਂ ਰਹੇ, ਪਰ ਤੁਸੀਂ ਕਮੈਂਟ 'ਚ ਲਿਖ ਦਿਓ ਵੀ ਕਿੰਨੇ ਵਜੇ ਪਹੁੰਚੇ ਹੋਣੇ। ਟਾਈਮ ਦੇ ਰਿਹਾ ਪੰਜ ਸਕਿੰਟ, ਲਿਖੋ ਕਮੈਂਟ 'ਚ ਹਰ ਬੰਦਾ ਜਿਹੜਾ ਜਿਹੜਾ ਵਲੌਗ ਦੇਖ ਰਿਹਾ ਵੀ ਅਸੀਂ ਅਸੀਂ ਕਿੰਨੇ ਵਜੇ ਲੁਧਿਆਣੇ ਪਹੁੰਚੇ ਹੋਣੇ ਅੰਬਾਲੇ ਤੋਂ। ਅੰਬਾਲੇ ਤੋਂ ਵੀ ਅੱਗੇ ਅਸੀਂ ਸ਼ਾਹ ਸ਼ਾਹਬਾਦ, ਸ਼ਾਹਕੋਟ, ਸ਼ਾਹਬਾਦ ਸੀ, ਭੁੱਲ ਗਿਆ ਮੈਂ, ਲਾਡਵਾ ਰੋਡ ਤੇ ਸੀ। ਐਂਡ ਕਮੈਂਟ ਕਰਤਾ ਕਰਤਾ ਹੋਣਾ, ਦੱਸ ਦਿੰਦਾ ਮੈਂ। ਅਸੀਂ ਪਹੁੰਚੇ ਹਾਂ ਸਾਢੇ ਦਸ ਵਜੇ ਰਾਤ ਨੂੰ, ਸਾਢੇ ਗਿਆਰਾਂ, ਗਿਆਰਾਂ ਹੀ ਮੰਨੋ, ਗਿਆਰਾਂ ਵਜੇ ਪਹੁੰਚੇ ਹਾਂ ਅਸੀਂ। ਸੋ ਵਲੌਗ ਬਣਾਉਣ ਦਾ ਵਿੱਚ ਸਬੱਬ ਨਹੀਂ ਲੱਗਿਆ। ਐਂਡ ਸਾਡਾ ਦਾ ਤੁਹਾਨੂੰ ਆਊਟਫਿਟਸ ਦਿਖਾਤੇ ਸੀ ਮੈਂ, ਤੇ ਬਸ ਇਹ ਵਲੌਗ ਇੱਥੇ ਤੱਕ ਹੀ ਸੀ। ਵਿਆਹ ਵਾਲੀ ਸੀਰੀਜ਼ ਖਤਮ ਹੋ ਗਈ ਹੈ। ਕੱਲ ਤੋਂ ਆਪਣੇ ਡੇਲੀ ਵਲੌਗ ਨਹੀਂ ਆਣਗੇ, ਵੀਡੀਓਜ਼ ਆਣਗੀਆਂ, ਇੰਟਰਸਟਿੰਗ ਵੀਡੀਓਜ਼ ਆਣਗੀਆਂ ਡੇਲੀ ਇੱਕ। ਬਾਕੀ ਅਗਰ ਤੁਸੀਂ ਚਾਹੁੰਦੇ ਹੋ ਵੀ ਕਿਸੇ ਟੌਪਿਕ ਤੇ ਆਪਾਂ ਵੀਡੀਓ ਬਣਾਈਏ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਠੀਕ ਆ। ਮਿਲਦੇ ਆਪਾਂ ਕੱਲ੍ਹ ਵਾਲੀ ਵੀਡੀਓ 'ਚ, ਉਦੋਂ ਤੱਕ ਲਾਈਕ ਕਮੈਂਟ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਠੀਕ ਆ। Okay, see you.